South ਸਾਹਮਣੇ Bollywood ਦੀ ਹੋਈ ਹਾਰ, 'Salaar' ਦੀ ਹਨੇਰੀ 'ਚ ਉੱਡ ਗਈ ਕਿੰਗ ਖਾਨ ਦੀ 'Dunki', ਹੋਈ ਮਹਿਜ਼ ਇੰਨੀ ਕਮਾਈ। Bollywood ਤੇ South ਦੀ ਆਖਰੀ ਸਾਲ ਦੀ ਜੰਗ 'ਚ South ਨੇ ਬਾਜ਼ੀ ਮਾਰ ਲਈ ਹੈ। ਸ਼ਾਹਰੁਖ ਖਾਨ ਦੀ 'Dunki' ਤੇ ਪ੍ਰਭਾਸ ਦੀ 'Salaar' ਸਿਨੇਮਾ ਘਰਾਂ ਦੇ 'ਚ ਰਿਲੀਜ਼ ਹੋ ਚੁੱਕੀਆਂ ਨੇ। ਦੋਵਾਂ ਹੀ ਫਿਲਮਾਂ ਨੂੰ ਦਰਸ਼ਕਾਂ ਵੱਲੋਂ ਮਿਲਿਆ ਜੁਲਿਆ ਹੁੰਗਾਰਾ ਮਿਲ ਰਿਹਾ ਹੈ, ਪਰ ਕਮਾਈ ਦੇ ਮਾਮਲੇ 'ਚ 'Salaar' ਨੇ 'Dunki' ਨੂੰ ਪਛਾੜ ਦਿੱਤਾ ਹੈ। ਚੁਤਾਲੀ ਸਾਲਾ ਪ੍ਰਭਾਸ ਸਟਾਰਰ ਮੂਵੀ 'Salaar' ਨੇ ਓਪਨਿੰਗ ਡੇ 'ਚ ਹੀ ਇੰਡੀਆ 'ਚ ਪਚਾਨਵੇਂ ਕਰੋੜ ਤੇ ਆਲ ਓਵਰ ਦੁਨੀਆ 'ਚ ਇੱਕ ਸੌ ਉਨਾਸੀ ਕਰੋੜ ਕਮਾ ਲਿਆ ਹੈ ਤੇ ਉੱਥੇ ਹੀ ਅਠਵੰਜਾ ਈਅਰ ਦੇ ਸ਼ਾਹਰੁਖ ਖਾਨ ਦੀ ਮੂਵੀ 'Dunki' ਨੇ ਪਹਿਲੇ ਦਿਨ ਅਠਾਈ ਕਰੋੜ ਤੇ ਦੂਸਰੇ ਦਿਨ ਅਠਾਰਾਂ ਕਰੋੜ ਹੀ ਕਮਾ ਪਾਈ। 'Salaar' ਨੇ ਦੋ ਦਿਨਾਂ 'ਚ ਜਿੱਥੇ ਦੋ ਸੌ ਪਚਾਨਵੇਂ ਪੁਆਇੰਟ ਸੱਤ ਕਰੋੜ ਰੁਪਏ ਦੀ ਕਮਾਈ ਕਰ ਲਈ, ਉੱਥੇ ਹੀ 'Dunki' ਨੇ ਤਿੰਨ ਦਿਨਾਂ 'ਚ ਇੱਕ ਸੌ ਸਤਵੰਜਾ ਪੁਆਇੰਟ ਬਾਈ ਕਰੋੜ ਰੁਪਏ ਕਮਾਏ ਨੇ। ਦੱਸ ਦਈਏ ਕਿ 'Dunki' ਦੀ ਤਿੰਨ ਦਿਨਾਂ ਦੀ ਕਮਾਈ ਨੇ 'Salaar' ਦੀ ਪਹਿਲੇ ਦਿਨ ਦੀ ਕਮਾਈ ਨੂੰ ਵੀ ਅਜੇ ਤੱਕ ਨਹੀਂ ਪਛਾੜਿਆ। 'Salaar' ਨੇ ਪਹਿਲੇ ਦਿਨ ਇੱਕ ਸੌ ਉਨਾਸੀ ਕਰੋੜ ਰੁਪਏ ਕਮਾਏ ਨੇ। 'Dunki' ਫਿਲਮ ਦੇ ਬਜਟ ਦੀ ਗੱਲ ਕਰੀਏ ਤਾਂ ਇਹ ਫਿਲਮ ਇੱਕ ਸੌ ਵੀਹ ਕਰੋੜ ਰੁਪਏ 'ਚ ਬਣੀ ਦੱਸੀ ਜਾ ਰਹੀ ਹੈ, ਜਦ ਕਿ 'Salaar' ਦਾ ਬਜਟ ਢਾਈ ਸੌ ਤੋਂ ਦੋ ਸੌ ਸੱਤਰ ਕਰੋੜ ਰੁਪਏ ਦੱਸਿਆ ਜਾ ਰਿਹਾ ਹੈ। ਜਿੱਥੇ 'Salaar' ਨੇ ਇੱਕ ਸੌ ਉਨਾਸੀ ਕਰੋੜ ਰੁਪਏ ਦੀ ਕਲੈਕਸ਼ਨ ਨਾਲ ਇਸ ਸਾਲ ਦੀ ਸਭ ਤੋਂ ਵੱਡੀ ਓਪਨਿੰਗ ਡੇ ਫਿਲਮ ਦਾ ਹਿਸਟਰੀ ਰਚ ਦਿੱਤੀ ਹੈ, ਉੱਥੇ ਹੀ 'Salaar' ਨੇ ਹੁਣ ਤੱਕ ਸਭ ਤੋਂ ਵੱਧ ਕਮਾਈ ਕਰਨ ਵਾਲੀਆਂ ਭਾਰਤੀ ਫਿਲਮਾਂ 'ਚੋਂ ਕੇ ਜੀ ਐਫ ਟੂ ਨੂੰ ਬਾਹਰ ਕਰਕੇ ਟੌਪ ਥ੍ਰੀ 'ਚ ਆਪਣੀ ਜਗ੍ਹਾ ਬਣਾ ਲਈ ਹੈ। ਪਹਿਲੇ ਨੰਬਰ ਤੇ ਟ੍ਰਿਪਲ ਆਰ ਫਿਲਮ ਹੈ, ਜੋ ਸਾਲ ਦੋ ਹਜ਼ਾਰ ਬਾਈ 'ਚ ਰਿਲੀਜ਼ ਹੋਈ ਸੀ। ਇਸ ਫਿਲਮ ਨੇ ਪਹਿਲੇ ਦਿਨ ਦੋ ਸੌ ਤੇਈ ਪੁਆਇੰਟ ਪੰਜ ਕਰੋੜ ਰੁਪਏ ਦੀ ਕਮਾਈ ਕੀਤੀ ਸੀ। ਦੂਜੇ ਨੰਬਰ ਤੇ ਬਾਹੁਬਲੀ ਟੂ ਦੀ ਕਨਕਲੂਜਨ ਹੈ, ਜਿਸ ਨੇ ਸਾਲ ਦੋ ਹਜ਼ਾਰ ਸਤਾਰਾਂ 'ਚ ਦੋ ਸੌ ਚੌਦਾਂ ਪੁਆਇੰਟ ਪੰਜ ਕਰੋੜ ਰੁਪਏ ਕਮਾਏ ਸਨ। ਤੀਜੇ ਨੰਬਰ ਤੇ ਪਹਿਲਾਂ ਕੇ ਜੀ ਐਫ ਟੂ ਸੀ, ਜਿਸ ਨੇ ਜਿਸ ਦੀ ਪਹਿਲੇ ਦਿਨ ਦੀ ਕਮਾਈ ਇੱਕ ਸੌ ਬਾਹਠ ਪੁਆਇੰਟ ਨੌ ਕਰੋੜ ਰੁਪਏ ਸੀ ਤੇ ਪਰ ਹੁਣ ਤੀਜੇ ਨੰਬਰ ਤੇ 'Salaar' ਕਾਬਜ਼ ਹੋ ਗਈ ਹੈ। Shahrukh Khan starrer most awaited film Dunki ਇੱਕੀ ਦਸੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਸੀ। ਫੈਨਸ ਐਕਸ਼ਨ ਥ੍ਰਿਲਰ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ ਤੇ ਹੁਣ ਲੱਗਦਾ ਹੈ ਕਿ ਸ਼ਾਹਰੁਖ ਖਾਨ ਦੀ ਫਿਲਮ ਤੇ ਪ੍ਰਭਾਸ ਦੀ ਫਿਲਮ ਭਾਰੀ ਪੈ ਰਹੀ ਹੈ, ਕਿਉਂਕਿ ਪ੍ਰਭਾਸ ਦੀ ਫਿਲਮ ਪਹਿਲਾਂ ਹੀ ਐਡਵਾਂਸ ਬੁਕਿੰਗ 'ਚ ਹੀ ਸ਼ਾਹਰੁਖ ਦੀ ਪਹਿਲੇ ਦਿਨ ਦੀ ਕਮਾਈ ਦੇ ਅੰਕੜੇ ਵੀ ਸਾਫ਼ ਹੋ ਗਏ ਨੇ। ਪ੍ਰਭਾਸ ਦੀ ਫਿਲਮ ਨੇ ਪਹਿਲੇ ਹੀ ਇੱਕ ਸੌ ਸੋਲਾਂ ਕਰੋੜ ਦੀ ਓਪਨਿੰਗ ਕੀਤੀ। ਦੂਜੇ ਪਾਸੇ Dunki ਤਿੰਨ ਦਿਨਾਂ 'ਚ ਸਿਰਫ ਚੁਰੰਜਾ ਕਰੋੜ ਦੀ ਕਮਾਈ ਕਰ ਪਾਈ। Dunki ਦੇ ਕਲੈਕਸ਼ਨ ਦੀ ਗੱਲ ਕਰੀਏ ਤਾਂ ਸਕਨੀਲਿਕ ਦੀ ਰਿਪੋਰਟ ਮੁਤਾਬਕ ਇਸ ਨੇ ਪਹਿਲੇ ਦਿਨ ਉਨੱਤੀ ਪੁਆਇੰਟ ਦੋ ਕਰੋੜ ਰੁਪਏ ਦੀ ਓਪਨਿੰਗ ਕੀਤੀ ਸੀ। ਦੂਜੇ ਦਿਨ ਫਿਲਮ ਨੇ ਵੀਹ ਪੁਆਇੰਟ ਪੰਜ ਕਰੋੜ ਰੁਪਏ ਦੀ ਕਮਾਈ ਕੀਤੀ। ਹੁਣ ਤੀਜੇ ਦਿਨ ਦੇ ਸ਼ੁਰੂਆਤੀ ਅੰਕੜੇ ਵੀ ਸਾਹਮਣੇ ਆਏ ਨੇ, ਜਿਸ ਮੁਤਾਬਕ ਫਿਲਮ ਨੇ ਹੁਣ ਤੱਕ ਪੰਜ ਪੁਆਇੰਟ ਛੱਬੀ ਕਰੋੜ ਰੁਪਏ ਕਮਾ ਲਏ ਨੇ। ਇਸ ਨਾਲ ਘਰੇਲੂ ਬਾਕਸ ਆਫਿਸ ਤੇ Dunki ਦਾ ਕੁੱਲ ਕਲੈਕਸ਼ਨ ਚੁਰੰਜਾ ਪੁਆਇੰਟ ਛਿਆਨਵੇਂ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਜੇਕਰ ਅਸੀਂ ਐਡਵਾਂਸ ਬੁਕਿੰਗ ਦੇ ਹਿਸਾਬ ਨਾਲ 'Salaar ਅਤੇ Dunki ਦੇ ਸੈਟਰਡੇ ਦਾ ਕੰਪੈਰੀਜ਼ਨ ਕਰੀਏ ਤਾਂ ਪ੍ਰਭਾਸ ਦੀ ਫਿਲਮ ਅਜੇ ਵੀ ਉੱਪਰ ਹੈ। ਜਿੱਥੇ Dunki ਨੇ ਸ਼ਨੀਵਾਰ ਦੀ ਐਡਵਾਂਸ ਬੁਕਿੰਗ 'ਚ ਦਸ ਕਰੋੜ ਰੁਪਏ ਕਮਾ ਲਏ ਨੇ, ਉੱਥੇ ਹੀ 'Salaar ਨੇ ਲਗਭਗ ਦੁੱਗਣੀ ਯਾਨੀ ਉੱਨੀ ਪੁਆਇੰਟ ਸੱਤ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਅਜਿਹੇ 'ਚ ਸਾਫ਼ ਹੈ ਕਿ ਪ੍ਰਭਾਸ ਦੀ ਫਿਲਮ Dunki ਤੇ ਅਸਰ ਪਾ ਰਹੀ ਹੈ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.